ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਪਿਛਲੀ ਵੀਡੀਓ ਦੇ ਵਿੱਚ ਅਸੀਂ ਪੰਜਾਬ ਲੈਂਡ ਰਿਕਾਰਡ ਮੈਨੂਅਲ ਦੇ ਪੈਰਾ ਨੰਬਰ ਤਿੰਨ ਪੁਆਇੰਟ ਚੌਦਾਂ ਤੋਂ ਤਿੰਨ ਤੇਈ ਤੱਕ ਟ੍ਰਿਕ ਦੇ ਨਾਲ ਯਾਦ ਕੀਤਾ ਸੀਗਾ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਪੈਰਾ ਨੰਬਰ ਤਿੰਨ ਪੁਆਇੰਟ ਅੜਤਾਲੀ ਤੋਂ ਤਿੰਨ ਪੁਆਇੰਟ ਬਾਹਠ ਤੱਕ ਟ੍ਰਿਕ ਨਾਲ ਯਾਦ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਜੀ ਪੈਰਾ ਨੰਬਰ ਤਿੰਨ ਪੁਆਇੰਟ ਅੜਤਾਲੀ। ਇਹਨੂੰ ਅਸੀਂ ਕਿਵੇਂ ਯਾਦ ਕਰਾਂਗੇ ਜੀ? ਇੱਕ ਆਪਾਂ ਇੱਕ ਕਲਪਨਾ ਕਰਾਂਗੇ, ਐਂ ਲਾ ਲਓ ਜੀ ਇੱਕ ਸਟੋਰੀ ਤਰ੍ਹਾਂ ਸਟੋਰੀ ਬਣਾਇਆ ਕਰਾਂਗੇ ਆਪਾਂ, ਠੀਕ ਆ। ਉਸ ਸਟੋਰੀ ਨੂੰ, ਉਸ ਕਲਪਨਾ ਦੀ ਤੁਸੀਂ ਦਿਮਾਗ ਦੇ ਵਿੱਚ ਇੱਕ ਇਮੇਜ ਕ੍ਰੀਏਟ ਕਰਨੀ ਹੈ ਤੇ ਫਿਰ ਜਦੋਂ ਵੀ ਕੋਈ ਪੈਰਾ ਆਊਗਾ ਉਹ ਇੱਕ ਪਿਕਚਰ ਲਾ ਲਓ, ਠੀਕ ਆ, ਉਹ ਤੁਹਾਡੇ ਮਾਈਂਡ ਦੇ ਵਿੱਚ ਆਊਗੀ ਤੇ ਨਾਲ ਦੀ ਨਾਲ ਤੁਹਾਨੂੰ ਪਤਾ ਲੱਗ ਜੂ ਵੀ ਇਹ ਪੈਰਾ ਕਾਹਦੇ ਨਾਲ ਰਿਲੇਟਡ ਆ, ਠੀਕ ਆ। ਦੇਖਦੇ ਹਾਂ ਜੀ ਸਭ ਤੋਂ ਪਹਿਲਾਂ ਆਪਾਂ ਪੈਰਾ ਤਿੰਨ ਪੁਆਇੰਟ ਅੜਤਾਲੀ। ਇਹਦੇ ਵਿੱਚ ਕੀ ਹੁੰਦਾ ਜੀ, ਇੱਕ ਬੰਦਾ ਦੂਸਰੇ ਬੰਦੇ ਨੂੰ ਕਹਿ ਰਿਹਾ, ਉਹ ਕਹਿੰਦਾ ਆੜੀ, ਆੜੀ ਮਤਲਬ ਅੜਤਾਲੀ, ਦੇਖੋ ਜੀ ਆੜੀ ਤੋਂ ਸਾਊਂਡ ਆ ਰਿਹਾ ਅੜਤਾਲੀ ਦਾ। ਉਹ ਕਹਿੰਦਾ ਆੜੀ ਪਟਵਾਰੀ ਨੂੰ ਫੀਸਾਂ 'ਚ ਬਾਹਲੇ ਪੈਸੇ ਬਣਦੇ ਆ। ਅੱਗੋਂ ਦੂਸਰਾ ਕਹਿੰਦਾ ਓਏ, ਓਏ ਮਤਲਬ ਊੜਾ, ਕਹਿੰਦਾ ਕਿਹੜੇ ਪੁਰਾਣੇ ਸਮੇਂ ਡਾਕ ਵੇਲੇ ਦੀਆਂ ਗੱਲਾਂ ਕਰਦਾ, ਅੱਜ ਅੱਜ ਮਤਲਬ ਆੜੇ ਦਾ ਸਾਊਂਡ ਆੜਾ ਆ ਰਿਹਾ ਜੀ ਇੱਥੇ, ਅੱਜ ਤਾਂ ਲੋਕ ਫੀਸ ਦੇ ਕੇ ਰਸੀਦ ਮੰਗਦੇ ਆ ਨਾਲ ਦੀ ਨਾਲ। ਤਾਂ ਦੇਖੋ ਜੀ ਤਿੰਨ ਪੁਆਇੰਟ ਅੜਤਾਲੀ ਕਾਹਦੇ ਨਾਲ ਰਿਲੇਟਡ ਹੈਗਾ? ਫੀਸਾਂ ਦੇ ਨਾਲ ਰਿਲੇਟਡ ਹੈਗਾ। ਮਤਲਬ ਪਟਵਾਰੀ ਦੇ ਵੱਲੋਂ ਕਿਸੇ ਗਿਰਦਾਵਰੀ ਦੀ, ਫਰਦ ਬਦਰ ਦੀ ਕਿੰਨੀ ਫੀਸ ਲਈ ਜਾਂਦੀ ਆ, ਉਹ ਆ ਜੀ ਸਾਡੇ ਕੋਲੇ ਤਿੰਨ ਪੁਆਇੰਟ ਅੜਤਾਲੀ ਦੇ ਵਿੱਚ। ਅੱਗੋਂ ਨੇ ਕੀ ਕਿਹਾ ਸੀ, ਉਹ ਕਿਹੜੇ ਪੁਰਾਣੇ ਸਮੇਂ ਦੀਆਂ ਡਾਕ ਵੇਲੇ ਦੀਆਂ ਗੱਲਾਂ ਕਰਦਾ, ਯਾਨੀ ਕਿ ਜਿਹੜਾ ਤਿੰਨ ਪੁਆਇੰਟ ਅੜਤਾਲੀ ਊੜਾ ਹੈਗਾ ਉਹ ਕਾਹਦੇ ਨਾਲ ਰਿਲੇਟਡ ਆ ਜੀ? ਜੇਕਰ ਕਿਸੇ ਨੇ ਡਾਕ ਦੇ ਰਾਹੀਂ ਕੋਈ ਨਕਲ ਲੈਣੀ ਹੋਵੇ ਉਹਦਾ ਕੀ ਪ੍ਰੋਸੀਜਰ ਆ, ਉਹਦੇ ਕਿਹੜੇ ਐਕਸਟਰਾ ਚਾਰਜਸ ਲਏ ਜਾਂਦੇ ਆ, ਉਹ ਤਿੰਨ ਪੁਆਇੰਟ ਅੜਤਾਲੀ ਊੜਾ ਦੇ ਵਿੱਚ ਦਰਜ ਆ ਜੀ। ਤਾਂ ਅੱਗੋਂ ਨੇ ਕੀ ਕਿਹਾ ਸੀ, ਕਹਿੰਦਾ ਕਿਹੜੇ ਪੁਰਾਣੇ ਸਮੇਂ ਦੀਆਂ ਗੱਲ ਕਰਦਾ, ਅੱਜ ਤਾਂ, ਅੱਜ ਮਤਲਬ ਇੱਥੇ ਆੜਾ ਆ ਗਿਆ ਜੀ, ਅੱਜ ਤਾਂ ਲੋਕ ਫੀਸ ਦੇ ਕੇ ਰਸੀਦ ਮੰਗਦੇ ਆ ਨਾਲ ਦੀ ਨਾਲ, ਯਾਨੀ ਕਿ ਤਿੰਨ ਪੁਆਇੰਟ ਅੜਤਾਲੀ ਆੜਾ ਗਾ ਜਿਹੜਾ ਉਹ ਰਸੀਦ ਬੁੱਕਾਂ ਦੇ ਨਾਲ ਰਿਲੇਟਡ ਆ, ਠੀਕ ਆ। ਬਾਕੀ ਡਿਟੇਲ ਦੇ ਵਿੱਚ ਤੁਸੀਂ ਖੁਦ ਪੜ੍ਹ ਲੈਣਾ ਜੀ। ਇਹ ਹੋ ਗਿਆ ਸਾਡਾ ਪੈਰਾ ਤਿੰਨ ਪੁਆਇੰਟ ਅੜਤਾਲੀ। ਅੱਗੇ ਦੇਖਦੇ ਹਾਂ ਜੀ ਆਪਾਂ, ਵੈਸੇ ਜਿਹੜਾ ਤਿੰਨ ਪੁਆਇੰਟ ਉਣੰਜਾ ਤੇ ਤਿੰਨ ਪੁਆਇੰਟ ਪੰਜਾਹ ਉਹ ਵੀ ਤੁਸੀਂ ਇਹਦੇ ਨਾਲ ਹੀ ਰਿਲੇਟ ਕਰਕੇ ਯਾਦ ਕਰ ਸਕਦੇ ਹੋ, ਠੀਕ ਆ। ਦੇਖੋ ਅੜਤਾਲੀ 'ਚ ਫੀਸਾਂ ਲਈਆਂ ਗਈਆਂ, ਉਣੰਜਾ 'ਚ ਰੋਜ਼ਨਾਮਚੇ 'ਚ ਦਰਜ ਹੋ ਜਾਣਗੀਆਂ, ਪੰਜਾਹ ਦੇ ਵਿੱਚ ਜਾ ਕੇ ਅੱਗੇ ਖਜ਼ਾਨੇ 'ਚ ਜਮ੍ਹਾਂ ਹੋ ਜਾਣਗੀਆਂ। ਤੁਸੀਂ ਇਦਾਂ ਹੀ ਕਰਨਾ ਗਾ, ਇੱਕ ਪੈਰੇ ਦਾ ਟ੍ਰਿਕ ਬਣਾ ਲਿਆ, ਉਦੋਂ ਅਗਲੇ ਇੱਕ ਦੋ ਉਹਦੇ ਨਾਲ ਹੀ ਕੋਰਿਲੇਟ ਕਰਕੇ ਯਾਦ ਕਰ ਲੈਣੇ ਆ। ਫਿਰ ਵੀ ਚਲੋ ਆਪਾਂ ਦੇਖਦੇ ਹਾਂ ਜੀ ਪੈਰਾ ਤਿੰਨ ਪੁਆਇੰਟ ਉਣੰਜਾ ਦੇਖਦੇ ਹਾਂ। ਦੇਖੋ ਇੱਥੇ ਫੇਰ ਆਪਾਂ ਇੱਕ ਸਟੋਰੀ ਫਾਰਮ ਬਣਾ ਰਹੇ ਹਾਂ, ਠੀਕ ਹੈ, ਇੱਕ ਇਮੇਜ ਕ੍ਰੀਏਟ ਕਰ ਰਹੇ ਹਾਂ। ਸ਼ੁੱਕਰਵਾਰ ਦਾ ਦਿਨ ਆ ਜੀ, ਸੈਚਰਡੇ ਸੰਡੇ ਦੀ ਪਟਵਾਰੀ ਨੂੰ ਛੁੱਟੀ ਹੁੰਦੀ ਆ। ਇੱਕ ਪਟਵਾਰੀ ਦੂਜੇ ਪਟਵਾਰੀ ਨੂੰ ਕਹਿ ਰਿਹਾ ਗਾ ਵੀ ਯਾਰ ਦੋ ਛੁੱਟੀਆਂ ਆ ਗਈਆਂ, ਮੈਂ ਤਾਂ ਮਾਸੀ, ਮਾਸੀ ਤੋਂ ਸਾਊਂਡ ਆ ਰਿਹਾ ਉਨਾਸੀ, ਕਹਿੰਦਾ ਮੈਂ ਤਾਂ ਮਾਸੀ ਕੋਲੇ ਚੱਲਿਆ। ਦੂਜਾ ਪਟਵਾਰੀ ਕਹਿੰਦਾ ਉਰੇ ਆ ਨਾ ਜਾ, ਆ ਦੇਖੋ ਆ ਨਾ ਜਾ, ਆ ਨਾ ਜਾ, ਉਹ ਉਣੰਜਾ, ਉਣੰਜਾ ਦਾ ਸਾਊਂਡ ਆ ਰਿਹਾ। ਉਹ ਕਹਿੰਦਾ ਉਰੇ ਆ ਨਾ ਜਾ, ਤੇਰੇ ਤਾਂ ਰੋਜ਼ਨਾਮਚੇ ਪੈਂਡਿੰਗ ਪਏ ਆ, ਉਹ ਪੂਰੇ ਕਰ ਲਾ, ਸਾਰੇ ਇੰਦਰਾਜ ਤੇ ਫੀਸਾਂ ਦੇ ਇੰਦਰਾਜ ਕਰ ਲਾ। ਤਾਂ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਆਇਆ ਸੀ ਸਾਡੇ ਕੋਲੇ ਮਾਸੀ ਉਨਾਸੀ, ਯਾਨੀ ਕਿ ਪੈਰਾ ਨੰਬਰ ਤਿੰਨ ਪੁਆਇੰਟ ਉਨਾਸੀ ਕਾਹਦੇ ਨਾਲ ਰਿਲੇਟਡ ਆ ਜੀ? ਉਹਦੇ ਵਿੱਚ ਸਾਡੇ ਕੋਲੇ ਲਿਖਿਆ ਹੋਇਆ ਵੀ ਪਟਵਾਰੀ ਨੂੰ ਰੋਜ਼ਨਾਮਚਾ ਵਾਕਿਆਤੀ, ਰੋਜ਼ਨਾਮਚਾ ਕਾਰਗੁਜ਼ਾਰੀ ਤੇ ਰੋਜ਼ਨਾਮਚਾ ਹਰਕਤ ਰੱਖਣੇ ਚਾਹੀਦੇ ਹਨ। ਮਤਲਬ ਪੈਰਾ ਨੰਬਰ ਤਿੰਨ ਪੁਆਇੰਟ ਉਨਾਸੀ ਜੀ ਰੋਜ਼ਨਾਮਚੇ ਦੇ ਨਾਲ ਰਿਲੇਟਡ ਹੈਗਾ।
ਤਾਂ ਦੂਜਾ ਪਟਵਾਰੀ ਅੱਗੋਂ ਕੀ ਕਹਿੰਦਾ ਸੀ? ਉਰੇ ਆ ਨਾ ਜਾ। ਆ ਦੇਖੋ ਜੀ, ਉਰੇ ਆ ਨਾ ਜਾ, ਯਾਨੀ ਕਿ ਆ ਨੰਜਾ, ਨੰਜਾ ਆ ਗਿਆ ਨਾ ਉਰੇ। ਕਾਹਦੇ ਨੇ ਕੀ ਕਿਹਾ ਸੀ? ਉਰੇ ਆ ਵੀ ਰੋਜ਼ਨਾਮਚੇ ਤੇ ਤੇਰੇ ਪੈਂਡਿੰਗ ਪਏ ਆ, ਉਹ ਪੂਰੇ ਕਰ ਲਾ, ਫੀਸਾਂ ਦੇ ਇੰਦਰਾਜ ਕਰ ਲਾ। ਯਾਨੀ ਕਿ ਤਿੰਨ ਪੁਆਇੰਟ ਉਣੰਜਾ ਕਾਹਦੇ ਨਾਲ ਰਿਲੇਟਡ ਆ ਜੀ? ਰੋਜ਼ਨਾਮਚੇ ਦੇ ਵਿੱਚ ਇੰਦਰਾਜ ਕਰਨ ਨੂੰ ਲੈ ਕੇ, ਵੀ ਉਹਦੇ ਵਿੱਚ ਜਿਹੜੀਆਂ ਫੀਸਾਂ ਲਈਆਂ ਗਈਆਂ ਉਹਨਾਂ ਦੇ ਇੰਦਰਾਜ, ਕਿੰਨੀ ਫੀਸ ਲਈ ਗਈ ਆ, ਖੇਪਟ ਨੰਬਰ, ਖਸਰਾ ਨੰਬਰ, ਉਹ ਸਾਰਾ ਸਾਡੇ ਕੋਲੇ ਤਿੰਨ ਪੁਆਇੰਟ ਉਣੰਜਾ ਨਾਲ ਰਿਲੇਟਡ ਆ ਜੀ। ਠੀਕ ਆ, ਪੰਜਾਹ ਤੁਸੀਂ ਅੱਗੇ ਖੁਦ ਹੀ ਯਾਦ ਕਰ ਲੈਣਾ ਜੀ। ਉਣੰਜਾ ਦੇ ਵਿੱਚ ਹੁਣ ਰੋਜ਼ਨਾਮਚੇ 'ਚ ਫੀਸਾਂ ਦੇ ਹਵਾਲੇ ਦੇ ਦਿੱਤੇ ਗਏ ਆ, ਲਿਖ ਦਿੱਤੀਆਂ ਗਈਆਂ, ਤੇ ਪੰਜਾਹ ਦੇ ਵਿੱਚ ਅੱਗੇ ਖਜ਼ਾਨੇ ਵਿੱਚ ਜਮ੍ਹਾਂ ਕਰਾਈਆਂ ਜਾਣਗੀਆਂ। ਠੀਕ ਹੈ ਜੀ। ਅੱਗੇ ਦੇਖੋ ਜੀ, ਆਪਣੇ ਕੋਲੇ ਹੈਗਾ ਇਕਵੰਜਾ ਹੈ ਨਹੀਂਗਾ। ਨੈਕਸਟ ਆ ਸਾਡੇ ਕੋਲੇ ਜੀ ਪੈਰਾ ਤਿੰਨ ਪੁਆਇੰਟ ਬਵੰਜਾ। ਦੇਖੋ ਜੀ, ਇਹਦੀ ਵੀ ਆਪਾਂ ਉਸੇ ਤਰ੍ਹਾਂ ਇੱਕ ਕਲਪਨਾ ਕ੍ਰੀਏਟ ਕਰਦੇ ਹਾਂ। ਪੋਸਟਾਂ ਹੋਰ ਆ ਗਈਆਂ ਪਟਵਾਰੀ ਦੀਆਂ, ਸਰਕਲ ਛੋਟੇ ਹੋ ਗਏ, ਤਾਂ ਕਰਕੇ ਪਟਵਾਰੀਆਂ ਨੂੰ ਬਾਹਲੇ ਕੰਮ ਹੈ ਨਹੀਂ, ਉਹ ਵਿਹਲੇ ਹੋ ਗਏ। ਤਾਂ ਉਹ ਕੀ ਕਰਦੇ ਆ ਜੀ? ਉੱਥੇ ਇਕੱਠੇ ਹੋ ਕੇ ਬਵੰਜਾ ਪੱਤਰੀ, ਬਵੰਜਾ ਪੱਤਰੀ ਮਤਲਬ ਤਾਸ਼ ਖੇਡਦੇ ਆ ਉੱਥੇ। ਠੀਕ ਹੈ ਜੀ, ਕੀ ਕਰਦੇ ਨੇ ਉੱਥੇ ਉਹ? ਤਾਸ਼ ਖੇਡਦੇ ਨੇ। ਤੇ ਜਿਹੜੇ ਬੰਦੇ ਬਵੰਜਾ ਪੱਤਰੀ ਨਹੀਂ ਖੇਡਦੇ, ਆਪਦੀ ਇਮਾਨਦਾਰੀ ਨਾਲ, ਦ੍ਰਿੜਤਾ ਦੇ ਨਾਲ ਕੰਮ ਕਰਦੇ ਆ, ਉਹਨਾਂ ਨੂੰ ਇਨਾਮ ਤੇ ਸੇਵਾ ਫਲ ਦਿੱਤਾ ਜਾਂਦਾ ਜੀ। ਮਤਲਬ ਜਿਹੜਾ ਪੈਰਾ ਨੰਬਰ ਤਿੰਨ ਪੁਆਇੰਟ ਬਵੰਜਾ ਉਹ ਕਾਹਦੇ ਨਾਲ ਰਿਲੇਟਡ ਆ? ਇਨਾਮ ਤੇ ਸੇਵਾ ਫਲ ਨਾਲ। ਦੇਖੋ, ਤੁਹਾਨੂੰ ਪੈਰਾ ਤਿੰਨ ਪੁਆਇੰਟ ਬਵੰਜਾ ਆ ਗਿਆ ਤਾਂ ਤੁਹਾਡੇ ਨਾਲ ਦੀ ਨਾਲ ਦਿਮਾਗ ਦੇ ਵਿੱਚ ਆਊ ਬਵੰਜਾ ਪੱਤਰੀ, ਵੀ ਯਾਰ ਬਵੰਜਾ ਪੱਤਰੀ ਉਹ ਤਾਸ਼ ਖੇਡਦੇ ਸੀ, ਜਿਹੜੇ ਨਹੀਂ ਸੀ ਖੇਡਦੇ ਉਹਨਾਂ ਨੂੰ ਕੀ ਹੁੰਦਾ ਸੀਗਾ? ਇਨਾਮ ਤੇ ਸੇਵਾ ਫਲ ਦਿੱਤਾ ਜਾਂਦਾ ਸੀ। ਠੀਕ ਹੈ ਜੀ, ਇਹ ਹੋ ਗਿਆ ਆਪਣੇ ਕੋਲੇ ਪੈਰਾ ਤਿੰਨ ਪੁਆਇੰਟ ਬਵੰਜਾ। ਨੈਕਸਟ ਦੇਖੋ ਜੀ, ਆਪਣੇ ਕੋਲੇ ਤਰਵੰਜਾ ਤੋਂ ਛਪੰਜਾ ਤੱਕ ਹੈ ਨਹੀਂ ਗੇ ਆਪਣੇ ਕੋਲੇ। ਅੱਗੇ ਆ ਪੈਰਾ ਤਿੰਨ ਪੁਆਇੰਟ ਸਤਵੰਜਾ। ਦੇਖੋ ਜੀ, ਤਿੰਨ ਪੁਆਇੰਟ ਸਤਵੰਜਾ ਤਾਂ ਈਜ਼ੀਲੀ ਯਾਦ ਕਰ ਸਕਦੇ ਆ। ਇਹਦੇ ਵਿੱਚ ਕੀ ਆ? ਪਟਵਾਰਖਾਨਿਆਂ ਦੇ ਨਿਯਮਾਂ ਦੇ ਨਾਲ ਰਿਲੇਟਡ ਆ। ਤਾਂ ਆਪਾਂ ਇਹ ਕਿਵੇਂ ਯਾਦ ਕਰਨਾ ਵੀ ਯਾਰ ਪਟਵਾਰਖਾਨਿਆਂ ਦੇ ਨਿਯਮਾਂ ਬਾਰੇ ਨਾ ਪੰਜ ਸੱਤ ਬੰਦੇ ਨੂੰ ਪਤਾ, ਬਾਕੀ ਕਿਸੇ ਨੂੰ ਨਹੀਂ ਪਤਾ ਵੀ ਪਟਵਾਰਖਾਨਿਆਂ ਸੰਬੰਧਿਤ ਵੀ ਨਿਯਮ ਹੁੰਦੇ ਆ, ਇਹਨਾਂ ਦੀ ਮੁਰੰਮਤ ਵਾਸਤੇ ਵੀ ਡੀ ਐਲ ਆਰ ਤੋਂ ਪੈਸੇ ਦੀ ਮੰਗ ਕੀਤੀ ਜਾ ਸਕਦੀ ਹੈ। ਤਾਂ ਕਿੰਨੇ ਬੰਦਿਆਂ ਨੂੰ ਪਤਾ ਜੀ? ਸਿਰਫ ਤੇ ਸਿਰਫ ਪੰਜ ਸੱਤ ਬੰਦਿਆਂ ਨੂੰ ਪਤਾ। ਪੰਜ ਸੱਤ ਮਤਲਬ ਸਤਵੰਜਾ। ਤਾਂ ਜਿਹੜਾ ਤਿੰਨ ਪੁਆਇੰਟ ਸਤਵੰਜਾ ਗਾ ਉਹ ਪਟਵਾਰਖਾਨਿਆਂ ਦੇ ਨਿਯਮਾਂ ਬਾਰੇ ਲਿਖਿਆ ਗਿਆ ਗਾ। ਅੱਗੇ ਦੇਖਦੇ ਹਾਂ ਜੀ, ਅਠਵੰਜਾ ਹੈ ਨਹੀਂ ਗਾ ਆਪਣੇ ਕੋਲੇ। ਅੱਗੇ ਆ ਤਿੰਨ ਪੁਆਇੰਟ ਉਣਾਹਠ। ਉਣਾਹਠ ਨੂੰ ਦੇਖੋ ਜੀ ਆਪਾਂ ਕਿੱਦਾਂ ਰਿਲੇਟ ਕਰਾਂਗੇ। ਦੇਖੋ ਉਣਾਹਠ ਆ ਨਾ, ਪੰਜਾਬੀ ਚ ਬੋਲਦੇ ਇਹਨੂੰ ਆਪਾਂ ਉਣਾਹਠ, ਇਹਦੇ ਵਿੱਚ ਆ ਰਿਹਾ ਨਾਹਟ, ਨਾਹਟ, ਨਾਹਟ। ਉਹ ਇੱਕ ਬੰਦਾ ਪਟਵਾਰੀ ਨੂੰ ਕਹਿ ਰਿਹਾ, ਉਹ ਕਹਿੰਦਾ ਨਾ ਹਟ, ਨਾ ਹਟ, ਲੁਧਿਆਣੇ ਤੋਂ ਨਾ ਹਟ, ਆਪਦੇ ਜ਼ਿਲ੍ਹੇ ਤੋਂ ਨਾ ਹਟ, ਮਤਲਬ ਯਾਰ ਤੂੰ ਬਦਲੀ ਨਾ ਕਰਵਾ। ਠੀਕ ਆ, ਇੰਨਾ ਵਧੀਆ ਜ਼ਿਲ੍ਹਾ ਹੈਗਾ, ਇੱਥੇ ਤੇਰੀ ਤਰੱਕੀ ਵੀ ਜਲਦੀ ਹੋ ਜੂ, ਤਾਂ ਕਰਕੇ ਤੂੰ ਬਦਲੀ ਨਾ ਕਰਵਾ। ਤੇ ਦੂਜਾ ਤੇਰੀ ਸਾਰਿਆਂ ਨੇ ਇੱਥੇ ਬਣਦੀ ਵੀ ਆ, ਤਾਂ ਕਰਕੇ ਤੂੰ ਬਦਲੀ ਨਾ ਕਰਵਾ, ਤੇਰੀ ਤਰੱਕੀ ਹੋ ਜੂ ਜਲਦੀ ਇੱਥੇ। ਨਾ ਹਟ, ਨਾ ਹਟ ਮਤਲਬ ਨਾ ਹਟ, ਯਾਨੀ ਕਿ ਪੈਰਾ ਨੰਬਰ ਜਿਹੜਾ ਤਿੰਨ ਪੁਆਇੰਟ ਉਣਾਹਠ ਹੈਗਾ ਜੀ, ਉਹ ਕਾਹਦੇ ਨਾਲ ਰਿਲੇਟਡ ਹੈਗਾ? ਉਹ ਬਦਲੀ ਤੇ ਤਰੱਕੀ ਦੇ ਨਾਲ ਰਿਲੇਟਡ ਹੈਗਾ। ਅੱਗੇ ਦੇਖਦੇ ਹਾਂ ਜੀ ਆਪਾਂ, ਸੱਠ ਇਕਾਹਠ ਹੈ ਨਹੀਂਗਾ, ਲਾਸਟ ਆਪਾਂ ਬਾਹਠ ਤੇ ਤਰੇਹਠ ਕਰਦੇ ਹਾਂ ਜੀ।
ਦੇਖੋ ਜੀ, ਪੈਰਾ ਨੰਬਰ ਹੈਗਾ ਤਿੰਨ ਪੁਆਇੰਟ ਬਾਹਠ। ਮੰਨ ਕੇ ਚਲੋ ਤੁਹਾਨੂੰ ਪੈਰਾ ਆ ਗਿਆ ਪੇਪਰ 'ਚ ਤਿੰਨ ਪੁਆਇੰਟ ਬਾਹਠ। ਬਾਹਠ ਤੋਂ ਦਿਮਾਗ ਤੁਹਾਡੇ ਦਿਮਾਗ ਦੇ ਵਿੱਚ ਆਊਗਾ ਘਬਰਾਹਟ, ਠੀਕ ਆ। ਕਿਵੇਂ ਸੋਚਣਾ? ਬਾਹਠ, ਘਬਰਾਹਟ। ਘਬਰਾਹਟ ਕਦੋਂ ਹੁੰਦੀ ਆ? ਕਹਿੰਦਾ ਇੱਕ ਪਟਵਾਰੀ ਦਾ ਇੰਨਾ ਜ਼ਿਆਦਾ ਰਿਕਾਰਡ ਹੈਗਾ ਕਿ ਇੰਨਾ ਜ਼ਿਆਦਾ ਉਹਨੇ ਰਿਕਾਰਡ ਸਾਂਭ ਕੇ ਰੱਖਣਾ ਗਾ, ਜਿਹਦੇ ਵਿੱਚ ਜਮਾਬੰਦੀ ਰਜਿਸਟਰ, ਗਿਰਦਾਵਰੀ, ਸਜਰਾ ਕਿਸ਼ਤਵਾਰ, ਸਾਰੇ ਤਰ੍ਹਾਂ ਦੇ ਰੋਜ਼ਨਾਮਚੇ। ਉਹਨੂੰ ਇਹ ਸਾਰਾ ਰਿਕਾਰਡ ਦੇਖ ਕੇ ਯਾਰ ਵੀ ਮੈਂ ਇੰਨਾ ਰਿਕਾਰਡ ਸਾਂਭਣਾ ਗਾ, ਉਹਨੂੰ ਦੇਖ ਕੇ ਨਾ ਘਬਰਾਹਟ ਹੋਣ ਲੱਗ ਜਾਂਦੀ ਆ। ਘਬਰਾਹਟ ਮਤਲਬ ਬਾਹਠ। It means ਤਿੰਨ ਪੁਆਇੰਟ ਬਾਹਠ ਕਾਹਦੇ ਨਾਲ ਰਿਲੇਟਡ ਹੈਗਾ ਜੀ? ਜਿਹੜਾ ਪਟਵਾਰੀ ਦਾ ਜਿੰਨਾ ਵੀ ਆਪਣੇ ਪਟਵਾਰੀ ਦਾ ਮਤਲਬ ਜਿੰਨਾ ਵੀ ਰਿਕਾਰਡ ਹੈਗਾ, ਉਹਦੀ ਸਾਂਭ ਸੰਭਾਲ ਨੂੰ ਲੈ ਕੇ ਹੈਗਾ, ਠੀਕ ਆ, ਵੀ ਮਤਲਬ ਪਟਵਾਰੀ ਦੁਆਰਾ ਜਿਹੜਾ ਰਿਕਾਰਡ ਰੱਖਿਆ ਜਾਣਾ ਹੈਗਾ। ਇਸ ਬਾਹਠ ਦੀ ਹੈਲਪ ਦੇ ਨਾਲ ਹੀ ਤੁਸੀਂ ਪੈਰਾ ਨੰਬਰ ਤਿੰਨ ਪੁਆਇੰਟ ਤਰੇਹਠ ਵੀ ਯਾਦ ਕਰ ਸਕਦੇ ਹੋ। ਇਹਦੇ ਵਿੱਚ ਆ ਸਾਰਾ ਰਿਕਾਰਡ ਰੱਖਣਾ। ਤਿੰਨ ਤਰੇਹਠ ਦੇ ਵਿੱਚ ਸਰਕਾਰੀ ਭੌਂ ਦੀ ਗ੍ਰਾਂਟ ਸੰਬੰਧੀ ਰਿਕਾਰਡ ਰੱਖਣਾ ਗਾ ਜੀ। ਮਤਲਬ ਜਿਹੜੀ ਸਰਕਾਰ ਦੀ ਕੋਈ ਸੈਂਟਰ ਸਰਕਾਰ ਦੀ ਜਾਂ ਸਟੇਟ ਸਰਕਾਰ ਦੀ ਥਾਂ ਗੀ, ਉਹ ਪਟੇ ਤੇ ਦਿੱਤੀ ਗਈ ਆ, ਵੇਚੀ ਗਈ ਆ ਜਾਂ ਮੁਫਤ ਦਿੱਤੀ ਗਈ ਆ, ਉਹਦਾ ਵੀ ਰਿਕਾਰਡ ਇਸੇ ਤਰ੍ਹਾਂ ਦੂਸਰੇ ਰਿਕਾਰਡ ਦੀ ਤਰ੍ਹਾਂ ਰੱਖਣਾ ਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਜੀ, ਧੰਨਵਾਦ।